ਤਟ ਤੀਰਥ ਸਭ ਧਰਤੀ ਭ੍ਰਮਿਓ, ਦੁਬਿਧਾ ਛੁਟਕੈ ਨਾਹੀ। ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਕਰਵਤ ਤਰਾਏ। ਮਨ ਕੀ ਮੈਲ ਨਾ ਉਤਰੈ ਇਹ ਬਿਧ, ਜੇ ਲਖ ਜਤਨ ਕਰਾਏ। ਕਣਕ ਕਾਮਨੀ ਹੈਵਰ ਗੈਵਰ, ਬਹੁ ਬਿਧ ਦਾਨ ਦਾਤਾਰਾ। ਅੰਨ ਬਸਤਰ ਭੂਮ।
ਅੰਕਲ ਜੀ ਨੂੰ ਲੈ ਲਓ। ਉਹ ਐ ਕਰ ਲੈਂਦੇ ਇੱਕ ਮੈਂ ਮੈਂ ਬਣਾ ਲੈਂਦਾ, ਠੀਕ ਹੈ।
ਸਾਹਿਬ ਜੀ ਦੀ ਪਵਿੱਤਰ ਗੋਦ ਦਾ ਆਨੰਦ ਮਾਣ ਬੈਠੀ ਸਾਧ ਸੰਗਤ ਜੀ, ਫਤਿਹ ਸਾਂਝੀ ਕਰੀਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਇੱਕ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਡੇ ਇਸ ਨਗਰ ਦੇ ਵਿੱਚ ਗੁਰਮਤਿ ਵਿਦਿਆਲਿਆ ਜਿਹੀ ਸੰਸਥਾ ਚੱਲ ਰਹੀ ਹੈ, ਜੋ ਕਿ ਨਾ ਸਿਰਫ ਸਿੱਖੀ ਦਾ ਪ੍ਰਚਾਰ ਕਰ ਰਹੀ ਹੈ, ਬਲਕਿ ਛੋਟੇ-ਛੋਟੇ ਬੱਚਿਆਂ ਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਦੀਆਂ ਜਿਹੜੀਆਂ ਧਾਰਮਿਕ ਜ਼ਿੰਮੇਵਾਰੀਆਂ ਬਣਦੀਆਂ, ਸਮਾਜਿਕ ਜ਼ਿੰਮੇਵਾਰੀਆਂ ਬਣਦੀਆਂ, ਉਹਨੂੰ ਬਾਖੂਬੀ ਤਾਲੀਮ ਦਿੱਤੀ ਜਾਂਦੀ ਹੈ। ਔਰ ਮੈਂ ਇਹ ਦੇਖ ਕੇ ਬੜਾ ਮਨ ਖੁਸ਼ ਹੋਇਆ ਕਿ ਕਿਸ ਤਰੀਕੇ ਦੇ ਨਾਲ ਛੋਟੇ ਛੋਟੇ ਬੱਚੇ ਗੁਰੂ ਸਾਹਿਬ ਦੇ ਸ਼ਬਦ, ਗੁਰੂ ਕੀ ਬਾਣੀ ਆਪਣੇ ਮੁਖ ਤੋਂ ਉਚਾਰਨ ਕੀਤੀ ਔਰ ਬਹੁਤ ਹੀ ਆਨੰਦਮਈ, ਮੈਂ ਕਹਾਂਗਾ ਕਿ ਰਸ ਆ ਰਿਹਾ ਸੀ। ਔਰ ਅੱਜ ਦੇ ਯੁੱਗ ਦੇ ਵਿੱਚ ਜਿੱਥੇ ਕਿ ਸੋਸ਼ਲ ਮੀਡੀਆ ਦਾ ਬੋਲਬਾਲਾ ਹੈ, ਜਿੱਥੇ ਕਿ ਲੱਚਰ ਗਾਇਕੀ ਤੇ ਹੋਰ ਬਹੁਤ ਸਾਰੇ ਬੱਚੇ ਕਾਰਟੂਨ ਵਗੈਰਾ ਦੇਖਣਾ ਜ਼ਿਆਦਾ ਪਸੰਦ ਕਰਦੇ ਹੈ, ਉਸ ਯੁੱਗ ਦੇ ਵਿੱਚ ਇਸ ਤਰੀਕੇ ਦੀ ਜਿਹੜੀ ਭਾਵਨਾ ਹੈ ਉਹ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਔਰ ਬਹੁਤ ਹੀ ਸ਼ਲਾਘਾਯੋਗ ਕਦਮ ਇਹ ਸਾਡੇ ਵੀਰ ਪ੍ਰਿਤਪਾਲ ਜੀ ਨੇ YouTube channel ਜਿਹੜੇ ਕਿ ਚਲਾਉਂਦੇ ਨੇ ਔਰ ਸਾਡੀ ਮੰਡੀ ਦੀ ਪੱਤਰਕਾਰਤਾ ਦੇ ਵਿੱਚ ਬਹੁਤ ਸੇਵਾ ਕਰਦੇ ਨੇ, ਔਰ ਲਾਇਨ ਕਲੱਬ ਜਿਹੜਾ ਕਿ ਇਲਾਕੇ ਦੇ ਵਿੱਚ ਇਸ ਵੇਲੇ ਮੋਹਰੀ ਭੂਮਿਕਾ ਨਿਭਾ ਰਿਹਾ ਹੈ ਸਮਾਜ ਸੇਵਾ ਦੇ ਕੰਮ ਦੇ ਵਿੱਚ, ਇੱਕ ਵਿਲੱਖਣ ਕਿਸਮ ਦੀ ਸੋਚ, ਇੱਕ ਵਿਲੱਖਣ ਕਿਸਮ ਦਾ ਉਪਰਾਲਾ ਇਹਨਾਂ ਨੇ ਮਿਲ ਕੇ ਕੀਤਾ ਹੈ। ਔਰ ਛੋਟੇ ਛੋਟੇ ਬੱਚਿਆਂ ਨੂੰ ਇਹ ਦੇਖ ਕੇ, ਮੈਂ ਜਿਵੇਂ ਪਹਿਲਾਂ ਬੇਨਤੀ ਕੀਤੀ, ਬੜੀ ਮਨ ਨੂੰ, ਰੂਹ ਨੂੰ ਬੜੀ ਸਕੂਨ ਮਿਲਿਆ। ਕਿਉਂ ਨਾ ਹੁਣ ਨਵਾਂ ਸਾਲ ਆ ਰਿਹਾ ਹੈ ਤੇ ਨਵੇਂ ਸਾਲ ਦੇ ਉੱਤੇ ਵੀ ਆਪਾਂ ਜਦੋਂ ਨਵਾਂ ਸਾਲ ਇੱਕ ਜਨਵਰੀ ਹੋਊਗੀ ਤਾਂ ਆਪਾਂ ਨਗਰ ਕੌਂਸਲ ਦੇ ਵਿੱਚ ਵੀ ਕਿਉਂ ਨਾ ਇਸ ਤਰੀਕੇ ਦਾ ਕੋਈ ਸਿਸਟਮ ਜਾਂ ਪ੍ਰੋਗਰਾਮ ਨਵੇਂ ਸਾਲ ਦੀ ਸ਼ੁਰੂਆਤ ਔਰ ਸਮੁੱਚੇ ਨਗਰ ਨੂੰ ਆਪਾਂ ਉੱਥੇ ਬੁਲਾ ਕੇ ਇਸ ਤਰੀਕੇ ਦਾ ਸਮਾਗਮ ਆਪਾਂ ਮਿਲ ਕੇ, ਜਿਵੇਂ ਤੁਸੀਂ ਹੁਕਮ ਕਰੋਗੇ, ਆਪਾਂ ਪਲਾਨ ਬਣਾਵਾਂਗੇ।
ਬਹੁਤ ਧੰਨਵਾਦ ਪ੍ਰਧਾਨ ਜੀ। ਤੇ ਨਾਲ ਬਹੁਤ ਖੁਸ਼ੀ ਹੋਈ ਕਿ ਜਦੋਂ ਇੱਕ ਨਗਰ ਕੌਂਸਲ ਦਾ ਪ੍ਰਧਾਨ ਔਰ ਮੰਡੀ ਦਾ ਨੁਮਾਇੰਦਾ ਜੋ ਮੁਖੀ ਇਸ ਤਰ੍ਹਾਂ ਦੀ ਸੋਚ ਰੱਖਦਾ ਹੋਵੇ ਔਰ ਇਸ ਤਰ੍ਹਾਂ ਦੇ ਉਪਰਾਲੇ ਕਰਨ ਦੇ ਵਿੱਚ ਯਕੀਨ ਰੱਖਦਾ ਹੋਵੇ, ਤਾਂ ਸੱਚ ਜਾਣਿਓ ਕਿ ਇਸ ਤਰ੍ਹਾਂ ਹੀ ਮੰਡੀ ਦਾ ਵਿਕਾਸ ਔਰ ਹੋਰ ਬੁਲੰਦੀਆਂ ਨੂੰ ਛੂੰਹਦਾ ਹੈ। ਤਾਂ ਹੁਣ ਮੈਂ ਬੇਨਤੀ ਕਰਾਂਗਾ ਸਾਡੇ ਲਾਇਨਜ਼ ਕਲੱਬ ਦੇ ਪ੍ਰਧਾਨ ਸ਼੍ਰੀ ਗੋਨੀ ਸਰਾਂ ਜੀ ਨੂੰ, ਉਹ ਆਉਣ ਅਤੇ ਸੰਗਤ ਦੇ ਰੂਬਰੂ ਹੋਣ।
ਗੁਰੂ ਗ੍ਰੰਥ ਸਾਹਿਬ ਦੀ ਗੋਦ ਦਾ ਸਿੰਘ ਮਾਣਦੀ ਹੋਈ ਸਾਧ ਸੰਗਤ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਣ ਵਾਲੀ ਗੱਲ ਹੈ, ਇੱਕ ਦਿਨ ਅਸੀਂ ਚਿਲਡਰਨ ਡੇ ਮਨਾਉਣਾ ਸੀ, ਸਾਡੇ ਕਲੱਬ 'ਚ ਫੰਕਸ਼ਨ ਹੁੰਦਾ, ਚਿਲਡਰਨ ਡੇ ਵੀ ਮਨਾਉਣਾ ਹੈ। ਸੋਚ ਰਿਹਾ ਸੀ ਕੁਦਰਤੀ ਕੋਈ ਬੱਚਿਆਂ ਦਾ ਕੋਈ ਵੱਖਰਾ ਢੰਗ ਦਾ ਚਿਲਡਰਨ ਡੇ ਮਨਾਇਆ ਜਾਵੇ। ਕੁਦਰਤੀ ਉਸੇ ਦਿਨ ਸ਼ਾਮ ਨੂੰ ਪ੍ਰਿਤਪਾਲ ਜੀ ਦਾ ਮੈਨੂੰ ਫੋਨ ਆਉਂਦਾ ਹੈ, ਕਹਿੰਦੇ ਇੱਕ ਆਪਾਂ ਪ੍ਰੋਗਰਾਮ ਕਰਨਾ ਚਾਹੁੰਦੇ ਹਾਂ ਲਾਇਨਜ਼ ਕਲੱਬ ਦੇ ਥਰੂ। ਤੇ ਇਹਨਾਂ ਦੇ ਫੋਨ ਰੱਖਦੇ ਸਾਰ ਅਸੀਂ ਸ਼ਾਮ ਨੂੰ ਪ੍ਰਿਤਪਾਲ ਜੀ ਦੇ ਘਰੇ ਜਾਵਾਂਗੇ। ਮੈਂ ਕਿਹਾ ਜੀ ਵੱਖਰਾ ਪ੍ਰੋਗਰਾਮ? ਕਹਿੰਦੇ ਗੁਰਬਾਣੀ ਕੰਠ ਕਰਵਾਉਣਾ। ਮੈਂ ਕਿਹਾ ਸਾਰਿਆਂ ਤੋਂ ਵਧੀਆ ਹੈ। ਅਸੀਂ ਵੱਖਰਾ ਚਾਹੁੰਦੇ ਸੀ ਕਿਉਂਕਿ ਹਰੇਕ ਕੋਈ ਡਰਾਇੰਗ ਬੱਚਿਆਂ ਦਾ, ਚਲੋ ਬੱਚਿਆਂ ਦਾ ਕੰਪੀਟੀਸ਼ਨ ਹਰੇਕ ਹਰੇਕ ਯੁੱਗ 'ਚ ਚੱਲਣਾ ਚਾਹੀਦਾ ਹੈ। ਇਹ ਬਹੁਤ ਵਧੀਆ ਮੈਨੂੰ ਲੱਗਿਆ ਕਿਉਂਕਿ ਮੈਂ ਤਿੰਨ ਸਾਲ ਅਕਾਲ ਅਕੈਡਮੀ 'ਚ ਜੋਬ ਕੀਤੀ ਹੈ ਡੀਪੀ ਦੀ, ਬੜੂ ਸਾਹਿਬ ਵਾਲਿਆਂ 'ਚ। ਮੈਨੂੰ ਬੱਚਿਆਂ ਦੇ ਨਾਲ ਪਿਆਰ ਹੈ। ਉੱਥੇ ਬੱਚੇ ਛੋਟੇ ਛੋਟੇ ਗੁਰਬਾਣੀ ਕੀਰਤਨ, ਉਹ ਤਾਂ ਇਸ ਨੂੰ ਟਰਾਂਸਲੇਸ਼ਨ ਕਰਕੇ ਇੰਗਲਿਸ਼ ਵੀ ਕਰਦੇ ਸੀ ਬੱਚੇ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਬੈਠੀ ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਗੁਰਪੁਰਬ ਦੇ ਮੌਕੇ ਉੱਤੇ ਅੱਜ ਜੋ ਇਹ ਸਮਾਗਮ ਪ੍ਰਿਤਪਾਲ ਜੀ YouTube channel ਦੇ ਸਹਿਯੋਗ ਨਾਲ ਅਸੀਂ ਲਾਇਨਜ਼ ਕਲੱਬ ਨੂੰ ਇਹ ਮੌਕਾ ਮਿਲਿਆ ਹੈ ਕਿ ਬੱਚਿਆਂ ਦੀ ਜੋ ਨਵੀਂ ਖੇਡਾਂ ਪ੍ਰਤੀ ਤੇ ਹੋਰ ਸਾਰੇ ਕਦਮਾਂ ਵਿੱਚ ਸ਼ਲਾਘਾਯੋਗ ਕਦਮ ਪੁੱਟ ਰਹੇ ਹਨ, ਪਰ ਇਹਨਾਂ ਨੂੰ ਧਾਰਮਿਕ ਭਾਵਨਾਵਾਂ ਦੇ ਨਾਲ ਕੀ ਹੋ ਰਿਹਾ ਹੈ, ਜੋ ਕਿ ਗੋਨਿਆਣਾ ਮੰਡੀ ਅਤੇ ਸਮੂਹ ਆਸ-ਪਾਸ ਦੇ ਇਲਾਕੇ ਵਾਸਤੇ ਇੱਕ ਬਹੁਤ ਵੱਡਾ ਸੰਦੇਸ਼ ਹੈ ਵੀ ਬੱਚਿਆਂ ਨੂੰ ਅਸੀਂ ਕਿਸ ਕਦਰ, ਇੰਨੇ ਛੋਟੇ-ਛੋਟੇ ਬੱਚੇ ਜੋ ਗੁਰਬਾਣੀ ਦੇ ਲੜ ਲੱਗੇ ਹੋਏ ਹਨ ਅਤੇ ਕਿਸ ਤਰ੍ਹਾਂ ਉਚਾਰਨ ਕਰ ਰਹੇ ਹਨ। ਅਤੇ ਮੈਂ ਤਾਂ ਇਹ ਸੋਚ ਰਿਹਾ ਹਾਂ ਕਿ ਇਹਨਾਂ ਨੂੰ ਦੇਖ ਕੇ ਸਾਨੂੰ ਇਹ ਮਹਿਸੂਸ ਹੋ ਰਿਹਾ ਕਿ ਸਾਡੀ ਉਮਰ, ਜੋ ਮੇਰੀ ਆਪ ਦਾ ਖੁਦ ਦਾ ਤਜਰਬਾ ਦੱਸਦਾ ਹਾਂ ਵੀ ਅਠੱਤੀ ਸਾਲ ਦੀ ਏਜ ਹੈ, ਅਸੀਂ ਇਹਨਾਂ ਤੋਂ ਇਹ ਸਮਝ ਰਹੇ ਹਾਂ ਵੀ ਚਾਲੀ ਸਾਲ ਹੀ ਪਿੱਛੇ ਹੋ ਗਏ ਹਾਂ। ਆ ਸਾਨੂੰ ਗੁਰਬਾਣੀ ਪ੍ਰਤੀ ਕੁਝ ਵੀ ਜੋ ਮਤਲਬ ਚਾਹੀਦਾ ਸੀ ਸਾਡੇ ਮੁਤਾਬਕ ਨਹੀਂ ਹੋ ਰਿਹਾ, ਸਗੋਂ ਸਾਨੂੰ ਇਹਨਾਂ ਤੋਂ ਹੀ ਸਿੱਖਣ ਦਾ ਹੋ ਰਿਹਾ ਹੈ। ਤੇ ਮੈਂ ਸ਼ੁਕਰ ਕਰਦਾ ਹਾਂ ਗੁਰੂ ਮਹਾਰਾਜ ਦਾ ਜੋ ਇਸ ਗੁਰਪੁਰਬ ਦੇ ਮੌਕੇ ਤੇ ਇੱਕ ਕਿਸਾਨੀ ਦਾ ਮਸਲਾ ਵੀ ਹੱਲ ਹੋਇਆ। ਉਹ ਸੱਚੇ ਪਾਤਸ਼ਾਹ ਦਾ ਬਹੁਤ ਬਹੁਤ ਧੰਨਵਾਦ।
ਰਲ ਮਿਲ ਕੇ ਸੰਗਤਾਂ ਦੇ ਸਹਿਯੋਗ ਨਾਲ ਸੇਵਾ ਪੰਥੀ ਗੁਰਮਤਿ ਵਿਦਿਆਲਿਆ ਵਿਖੇ ਗੁਰਮਤਿ ਸੰਗੀਤ ਮੁਕਾਬਲਾ ਰੱਖਿਆ ਗਿਆ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੇ ਬਖਸ਼ੇ ਹੋਏ ਉਦਮ ਦਾ ਸਦਕਾ ਇਹ ਇਸ ਵੇਲੇ ਸੰਪੂਰਨਤਾ ਹੋਈ ਹੈ। ਧੰਨਵਾਦ ਲਾਇਨਜ਼ ਕਲੱਬ ਦਾ, ਜਿਨ੍ਹਾਂ ਨੇ ਗਿਆਰਾਂ ਸੌ ਰੁਪਏ ਸੇਵਾ ਵਿੱਚ ਅਰਦਾਸ ਕਰਵਾਈ ਹੈ। ਨਾਲ ਹੀ ਬਹੁਤ ਹੀ ਸਤਿਕਾਰਯੋਗ ਸੁਖਦੇਵ ਸਿੰਘ ਬੁੱਟਰ, ਸੁਖਪਾਲ ਸਿੰਘ ਬੁੱਟਰ, ਉਹਨਾਂ ਦੇ ਪਿਆਰੇ ਸੁਪੁੱਤਰ ਅੰਮ੍ਰਿਤਪਾਲ ਸਿੰਘ ਬੁੱਟਰ ਦੀ ਸ਼ਾਦੀ ਦੀ ਖੁਸ਼ੀ ਵਿੱਚ ਉਹਨਾਂ ਨੇ ਵੀ ਗਿਆਰਾਂ ਸੌ ਰੁਪਏ ਸੇਵਾ ਵਾਸਤੇ ਇੱਥੇ ਪੇਸ਼ ਕੀਤੇ ਆ।
ਸੁਖਪਾਲ ਸਿੰਘ ਬੁੱਟਰ,
ਗੁਰੂ ਸਾਹਿਬ ਕਿਰਪਾ ਕਰੇ, ਪਰਿਵਾਰਾਂ ਦੀ ਸੇਵਾ ਥਾਈਂ ਪਾਉਣ। ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਿਤਪਾਲ ਸਿੰਘ ਜੀ, ਇਹਨਾਂ ਦਾ ਵੀ ਧੰਨਵਾਦ।